ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਫੋਗਰ ਤੇ ਸ਼ਾਵਰਾਂ ਬਾਰੇ। ਕਿਸਾਨ ਵੀਰੋ, ਜੇ ਸ਼ਾਵਰਾਂ ਦੀ ਗੱਲ ਕੀਤੀ ਜਾਵੇ, ਸ਼ਾਵਰ ਜਿਹੜੇ ਆ ਉਹ ਗਾਵਾਂ ਨੂੰ ਪੂਰੀ ਤਰ੍ਹਾਂ ਠੰਡੇ ਕਰਦੇ ਆ ਤੇ ਇਹ ਪੱਠੇ ਖਾਣ ਵਿੱਚ ਮਦਦ ਕਰਦੇ ਆ, ਗਾਈਆਂ ਨੂੰ ਗਰਮੀ ਨਹੀਂ ਲੱਗਣ ਦਿੰਦੇ। ਇਹ ਸ਼ਾਵਰਾਂ ਨਾਲ ਗਾਵਾਂ ਆਪਣੀ ਇਨਟੇਕ ਪੂਰੀ ਲੈਂਦੀਆਂ ਵਾ, ਡਾਈਟ ਪੂਰੀ ਲੈਂਦੀਆਂ ਵਾ। ਇਸ ਕਰਕੇ ਸ਼ਾਵਰ ਖੁਰਲੇ ਦੇ ਉੱਤੇ ਲਾਏ ਜਾਂਦੇ ਆ। ਆ ਜਿਵੇਂ ਤੁਸੀਂ ਦੇਖ ਰਹੇ ਹੋ, ਇੱਧਰ ਸ਼ਾਵਰ ਚੱਲ ਰਹੇ ਨੇ, ਗਾਵਾਂ ਸ਼ਾਵਰਾਂ ਦੇ ਥੱਲੇ ਖੜੀਆਂ ਹਨ, ਗਾਵਾਂ ਦੇ ਉੱਤੇ ਪੂਰਾ ਪਾਣੀ ਪੈ ਰਿਹਾ ਵਾ ਤੇ ਗਾਵਾਂ ਪੂਰੇ ਮਜ਼ੇ ਨਾਲ ਆਪਣਾ ਡਾਈਟ ਪਲਾਨ ਖਾ ਰਹੀਆਂ ਵਾ। ਇਸ ਕਰਕੇ ਕਿਸਾਨ ਵੀਰੋ, ਸ਼ਾਵਰ ਜਿਹੜੇ ਆ ਗਰਮੀਆਂ ਦੇ ਵਿੱਚ ਬਹੁਤ ਬੈਸਟ ਵਾ। ਕਿਸਾਨ ਵੀਰੋ, ਆਪਣੇ ਫਾਰਮ ਤੇ ਸ਼ਾਵਰ ਲਾਉਣ ਲੱਗਿਆਂ ਇਹ ਗੱਲ ਜ਼ਰੂਰ ਧਿਆਨ 'ਚ ਰੱਖਣਾ ਤਾਂ ਕਿ ਜਦੋਂ ਸ਼ਾਵਰ ਚੱਲਣ ਤੇ ਖੁਰਲੀ ਦੇ ਵਿੱਚ ਪਾਣੀ ਨਾ ਪਵੇ, ਪੱਠੇ ਗਿੱਲੇ ਨਾ ਹੋਣ। ਜੇ ਪੱਠੇ ਗਿੱਲੇ ਹੋਣਗੇ ਤੇ ਪੱਠਿਆਂ ਨੂੰ ਉੱਲੀ ਲੱਗ ਜੂਗੀ ਤੇ ਗਾਵਾਂ ਦਾ ਪੇਟ ਖਰਾਬ ਹੋਊਗਾ। ਜੇ ਪੇਟ ਖਰਾਬ ਹੋਊਗਾ ਗਾਵਾਂ ਦਾ ਤੇ ਮੋਖ ਲੱਗ ਜੂਗੀ ਤੇ ਮਸਟਾਈਟਸ ਦੇ ਚਾਂਸਸ ਵੀ ਵੱਧ ਜਾਂਦੇ ਆ। ਉੱਲੀ ਲੱਗਣ ਦੇ ਨਾਲ ਜਿਹੜਾ ਵਾ ਉਹ ਗੱਭਣਾਂ ਗਾਵਾਂ ਦਾ ਬਹੁਤ ਨੁਕਸਾਨ ਹੋਊਗਾ, ਕਿਉਂਕਿ ਜੇ ਪੱਠਿਆਂ ਨੂੰ ਉੱਲੀ ਲੱਗ ਜੂਗੀ ਤੇ ਗੱਭਣਾਂ ਗਾਵਾਂ ਜਿਹੜੀਆਂ ਉਹ ਅਬੋਰਟ ਕਰ ਜਾਣਗੀਆਂ। ਕਿਸਾਨ ਵੀਰੋ, ਜੇ ਫੋਗਰਾਂ ਦੀ ਗੱਲ ਕੀਤੀ ਜਾਵੇ, ਫੋਗਰ ਇਸ ਕਰਕੇ ਲਗਾਏ ਜਾਂਦੇ ਹਨ ਜਿਵੇਂ ਕਿ ਮਈ ਜੂਨ ਦੇ ਮਹੀਨੇ ਹੋਟ ਵਿੰਡ ਹੁੰਦੀ ਆ, ਹੋਟ ਏਅਰ, ਤੇ ਉਸ ਵੇਲੇ ਹਵਾ ਨੂੰ ਠੰਡੀ ਕਰਨ ਵਾਸਤੇ ਫੋਗਰ ਹੈਲਪ ਕਰਦੇ ਆ ਤੇ ਜਿਹੜਾ ਸਾਰਾ ਫਾਰਮ ਆ ਉਹ ਠੰਡਾ ਰਹਿੰਦਾ ਵਾ। ਇਸ ਕਰਕੇ ਫੋਗਰ ਵਰਤੇ ਜਾਂਦੇ ਆ। ਫੋਗਰ ਸਿਰਫ ਮਈ ਜੂਨ ਦੇ ਮਹੀਨੇ ਹੀ ਵਰਤੇ ਜਾਂਦੇ ਆ। ਜੇ ਆਪਾਂ ਜੁਲਾਈ ਅਗਸਤ ਵਿੱਚ ਵਰਤੀਏ ਤਾਂ ਫਿਰ ਉਦੋਂ ਹਿਊਮਿਡਿਟੀ ਬਹੁਤ ਹੁੰਦੀ ਆ ਤੇ ਜੇ ਫੋਗਰ ਚਲਾਵਾਂਗੇ ਉਹਨਾਂ ਦੇ ਨਾਲ ਹਿਊਮਿਡਿਟੀ ਹੋਰ ਵੀ ਜ਼ਿਆਦਾ ਵੱਧ ਜੂਗੀ। ਇਸ ਕਰਕੇ ਫੋਗਰ ਜਿਹੜੇ ਆ ਸਿਰਫ ਮਈ ਤੇ ਜੂਨ ਦੇ ਮਹੀਨੇ ਚਲਾਈਦੇ ਆ ਤਾਂ ਜੋ ਹਵਾ ਠੰਡੀ ਹੋ ਜੇ, ਹਵਾ ਗਰਮ ਨਾ ਹੋਵੇ। ਇਸ ਕਰਕੇ ਫੋਗਰ ਵਰਤੇ ਜਾਂਦੇ ਆ ਮਈ ਜੂਨ ਦੇ ਮਹੀਨੇ ਵਿੱਚ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।